ਇਸ ਵੇਲੇ ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ Jagjit Singh Dallewal ਸਾਹਿਬ ਨੇ। ਡੱਲੇਵਾਲ ਸਾਹਿਬ, ਇੱਕ
ਦੂਜਾ ਨੂੰ ਜੋੜਦਾ ਨਾਲ ਸਾਰੇ ਇਕੱਠੇ।
ਹਾਂਜੀ, ਇੱਕ ਪਿੰਡ ਦੇ ਵਿੱਚ ਸੁਰਿੰਦਰਪਾਲ ਸਿੰਘ ਆਕੜੀ ਨਾਮ ਦਾ ਕਿਸਾਨ ਸ਼ਹੀਦ ਹੋ ਗਿਆ, BJP ਦਾ ਵਿਰੋਧ ਕਰ ਰਹੇ ਸੀ ਉਹ ਜਿਹੜੇ ਇੱਥੋਂ ਮੈਂਬਰ ਪਾਰਲੀਮੈਂਟ ਨੇ ਪ੍ਰਨੀਤ ਕੌਰ।
ਦੇਖੋ, ਸਭ ਤੋਂ ਮਾੜੀ ਗੱਲ ਤਾਂ ਇਹ ਹੈ ਕਿ ਸੱਤਾਧਾਰੀ ਧਿਰ ਇੰਨੀ ਕਰੂਰਤਾ ਤੇ ਉਤਰ ਆਵੇ ਕਿ ਜਦੋਂ ਲੋਕ ਲੋਕਾਂ ਤੋਂ ਵੋਟਾਂ ਲੈਣੀਆਂ ਚਾਹੁੰਦੇ ਨੇ, ਬਾਰ-ਬਾਰ ਵੋਟਾਂ ਲੈਣੀਆਂ ਚਾਹੁੰਦੇ ਨੇ, ਤੇ ਜਦੋਂ ਲੋਕਾਂ ਨਾਲ ਧੋਖਾ ਹੁੰਦਾ, ਉਸ ਧੋਖੇ ਦੇ ਸੰਬੰਧ ਜਦੋਂ ਲੋਕ ਸਵਾਲ ਕਰਦੇ ਆ ਨਾ, ਆਪਦਾ ਸਵਾਲ ਪੁੱਛਦੇ ਨੇ, ਆਪਦੇ ਮਸਲਿਆਂ ਦਾ ਹੱਲ ਪੁੱਛਦੇ ਨੇ, ਉਦੋਂ ਫਿਰ ਆਪਾਂ ਇਹਨਾਂ ਦਾ ਇਤਿਹਾਸ ਹੈ ਇਹ ਤੇ ਕੋਈ ਪਹਿਲੀ ਵਾਰੀ ਨਹੀਂ ਹੋਇਆ ਆਪਣੇ ਨਾਲ।
ਪਿੱਛੇ ਹੋ ਜਾ।
ਤੁਸੀਂ ਦੇਖਿਆ ਲਖੀਮਪੁਰ ਖੀਰੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ। ਉੱਥੇ ਸਾਡੇ ਕਿਸਾਨ ਨੂੰ ਚਾਰ ਕਿਸਾਨ ਸ਼ਹੀਦ ਕੀਤੇ ਨੇ ਉੱਥੇ। ਉਸ ਤੋਂ ਬਾਅਦ ਇੱਥੇ ਦੇਖੋ ਤੁਸੀਂ ਸ਼ਰੇਆਮ ਗੋਲੀਆਂ ਮਾਰ ਕੇ ਨੌਜਵਾਨ ਸ਼ੁਭਕਰਨ ਮਾਰਿਆ। ਇਸ ਤੋਂ ਵੀ ਗਾਹਾਂ ਚਾਰ ਸੌ ਤੇਤੀ ਕਿਸਾਨ ਸਾਡੇ ਮਤਲਬ ਜ਼ਖਮੀ ਕੀਤੇ ਨੇ। ਇਹ ਕਰੂਰਤਾ ਦਿਸਦੀ ਹੈ। ਔਰ ਜਿੰਨੇ ਉਹ ਜਿੱਥੇ ਇੰਨੇ ਕਰੂਰ ਲੋਕ ਹੋਣ ਜਾਂ ਜਿੱਥੇ ਪਿਛਲੇ ਸਮੇਂ ਤੋਂ ਆਪਾਂ ਲਗਾਤਾਰ ਭਾਜਪਾ ਦੀ ਲੀਡਰਸ਼ਿਪ ਦੀ ਬਿਆਨਬਾਜ਼ੀ ਸੁਣ ਰਹੇ ਹਾਂ ਕਿ ਅਸੀਂ ਪਿੰਡ ਪਿੰਡ ਜਾਵਾਂਗੇ, ਸਾਨੂੰ ਰੋਕ ਕੇ ਵਿਖਾਉਣ, ਉਹਨਾਂ ਦੀ ਹੰਕਾਰ ਬੋਲਦਾ ਸੀ। ਔਰ ਉਸ ਹੰਕਾਰ ਦੇ ਵਿੱਚੋਂ ਉਹਨਾਂ ਦੇ ਲੋਕਾਂ ਦੇ ਕੋਲ ਇਹ ਹੋਣਾ ਕਿਤੇ ਨਾ ਕਿਤੇ ਸੁਭਾਵਿਕ ਨਜ਼ਰ ਆਉਂਦਾ ਸੀ। ਔਰ ਲੇਕਿਨ ਅਸੀਂ ਬੈਠਦੇ ਹਾਂ ਹੁਣ ਇੱਥੇ ਵਿਚਾਰ।
ਬੀਜੇ BJP ਦੇ ਜਿਹੜੇ ਉਮੀਦਵਾਰ ਨੇ ਜਾਂ ਲੀਡਰ ਨੇ ਡੱਲੇਵਾਲ ਸਾਹਿਬ, ਉਹ ਕਿਸਾਨ ਲੀਡਰਸ਼ਿਪ ਨੂੰ ਇਸ ਚੀਜ਼ ਦਾ ਦੋਸ਼ ਦਿੰਦੇ ਨੇ। ਉਹ ਕਹਿੰਦੇ ਨੇ ਕਿ ਕਿਸਾਨ ਇਲੈਕਸ਼ਨ ਤੋਂ ਬਾਅਦ ਵੀ ਕਰ ਸਕਦੇ ਨੇ, ਬੈਠ ਕੇ ਵੀ ਗੱਲ ਕਰ ਸਕਦੇ ਨੇ, ਕਿ ਵਿਰੋਧ ਕਿੱਥੋਂ ਤੱਕ ਜਾਇਜ਼ ਹੈ, ਕਿ ਸੰਵਿਧਾਨ ਵੀ ਸਾਨੂੰ ਅਧਿਕਾਰ ਦਿੰਦਾ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰੀਏ।
ਸਵਾਲ ਸਵਾਲ ਇਹ ਹੈ, ਤੁਹਾਨੂੰ ਸੰਵਿਧਾਨ ਜ਼ਰੂਰ ਰਾਈਟ ਦਿੰਦਾ ਕਿ ਤੁਸੀਂ ਇਲੈਕਸ਼ਨ ਲੜੋ, ਲੇਕਿਨ ਇਹ ਵੀ ਮਤਲਬ ਲੋਕਾਂ ਨੂੰ ਸੰਵਿਧਾਨ ਰਾਈਟ ਦਿੰਦਾ ਹੈ ਕਿ ਜਿਹੜੇ ਪਿਛਲੇ ਤੁਹਾਡੇ ਵਾਅਦੇ ਕੀਤੇ ਨੇ, ਲੋਕ ਤੁਹਾਡੇ ਤੋਂ ਸਵਾਲ ਪੁੱਛ ਸਕਦੇ ਨੇ, ਤੁਸੀਂ ਉਹਨਾਂ ਸਵਾਲਾਂ ਦੇ ਜਵਾਬ ਦਿਓ। ਲੋਕਾਂ ਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਤੁਸੀਂ ਉੱਥੋਂ ਭੱਜਦੇ ਹੋ। ਭੱਜਦੇ ਨਹੀਂ ਗੱਲਾਂ, ਮੈਂ ਤਾਂ ਇਹ ਕਹੂੰਗਾ ਕਿ ਗੁੰਡਾਗਰਦੀ ਕਰਦੇ ਨੇ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਪਥਰਾਓ ਕੀਤਾ ਇਹਨਾਂ ਦੇ ਗੁੰਡਿਆਂ ਨੇ। ਮੈਂ ਤੁਹਾਨੂੰ ਪਹਿਲਾਂ ਜਿਹੜੀ ਗੱਲ ਦੱਸ ਕੇ ਹਟਿਆ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਲਖੀਮਪੁਰ ਦੇ ਵਿੱਚ ਇਹ ਹੋਇਆ, ਇਹਨਾਂ ਨੇ ਆਰਾਮ ਨਾਲ ਤੁਰੇ ਆਉਂਦੇ ਕਿਸਾਨਾਂ ਦੇ ਉੱਤੇ ਮਗਰੋਂ ਗੱਡੀਆਂ ਚੜਾ ਕੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਸ਼ਹੀਦ ਕੀਤਾ ਹੈ। ਅਗਰ ਇਹ ਇਹਨਾਂ ਦੀ ਇਹ ਮਾਨਸਿਕਤਾ ਝਲਕਦੀ ਹੈ ਇਹਨਾਂ ਗੱਲਾਂ ਦੇ ਵਿੱਚੋਂ ਕਿ ਕਿਸ ਮਾਨਸਿਕਤਾ ਦੇ ਲੋਕ ਨੇ। ਪਿਛਲੇ ਜਦੋਂ ਅੰਦੋਲਨ ਲੜ ਰਹੇ ਸੀ ਆਪਾਂ, ਤੁਸੀਂ ਸੁਣਿਆ ਹੋਵੇਗਾ ਬਿਆਨ ਸ਼ਾਇਦ ਸਾਰੀ ਪ੍ਰੈਸ ਨੇ, ਤੁਹਾਡੇ ਤੋਂ ਉਮੀਦ ਦੇ ਮਾਧਿਅਮ ਤੋਂ ਸਾਨੂੰ ਪਤਾ ਲੱਗਦਾ ਕਿ ਹਰਿਆਣੇ ਦੇ ਸਮੇਂ ਦੇ ਮੁੱਖ ਮੰਤਰੀ ਖੱਟਰ ਜੀ ਇਹ ਕਹਿੰਦੇ ਨੇ ਕਿ ਲੱਠ ਮਾਰੋ ਇਹਨਾਂ ਦੇ ਕਿਸਾਨਾਂ ਦੇ, ਇਹਨਾਂ ਨੂੰ ਭਗਾਓ ਇੱਥੋਂ। ਔਰ ਨਾਲ ਅਗਲੀ ਗੱਲ ਦੇਖੋ ਕਿੱਡੀ ਵੱਡੀ ਅਗਲੀ ਗੱਲ ਕਹਿੰਦੇ ਨੇ, ਉਹ ਕਹਿੰਦੇ ਕੋਈ ਗੱਲ ਨਹੀਂ, ਅਗਰ ਮੁਕੱਦਮਾ ਦਰਜ ਹੋ ਜਾਏਗਾ, ਜੇਲ੍ਹ ਚਲੇ ਜਾਓਗੇ ਤਾਂ ਉੱਥੋਂ ਨੇਤਾ ਬਣ ਕੇ ਨਿਕਲੋਗੇ। ਇਹਦਾ ਮਤਲਬ ਇਹਨਾਂ ਦੀ ਨੇਤਾ ਬਣਨ ਦੀ ਜਿਹੜਾ ਸਕੂਲ ਹੈ, ਜਿਹੜੀ ਯੂਨੀਵਰਸਿਟੀ ਹੈ, ਉਹ ਜੇਲ੍ਹ ਹੈ ਤੇ ਇਹਨਾਂ ਦੀ ਪੜ੍ਹਾਈ ਹੈ ਜਿਹੜੀ ਉਹ ਕ੍ਰਾਈਮ ਕਰਨਾ ਹੈ।
ਔਰ ਜੇ ਕ੍ਰਾਈਮ ਕਰਨ ਵਾਲੇ ਲੋਕ ਨੇ ਜਿਹੜੇ, ਜੇ ਜੇ ਅਜਿਹੇ ਲੋਕ ਸੱਤਾ ਤੇ ਬੈਠਣਗੇ ਤਾਂ ਉਹਨਾਂ ਤੋਂ ਕਿੰਨੀ ਕੁ ਉਮੀਦ ਕੀਤੀ ਜਾ ਸਕਦੀ ਹੈ ਕਿ ਦੇਸ਼ ਦੇ ਲੋਕਾਂ ਨੂੰ ਇਨਸਾਫ ਮਿਲੇਗਾ?
ਜਿਹੜੇ ਲੋਕ ਮੂਵਮੈਂਟਾਂ ਦੇ ਨਾਲ ਜੁੜੇ ਹੋਏ ਨੇ ਡੱਲੇਵਾਲ ਸਾਹਿਬ, ਜਦੋਂ ਪਿਛਲੇ ਅੰਦੋਲਨ ਦੀ ਗੱਲ ਕਰਦੀ ਹੈ BJP, ਆਪਣੀ ਕਸਵੱਟੀ ਤੇ ਰੱਖਦੀ ਹੈ ਅੰਦੋਲਨ ਨੂੰ। ਪਿਛਲੇ ਦਿਨੀ ਹੰਸਰਾਜ ਹੰਸ ਨੇ ਬਿਆਨ ਦਿੱਤਾ ਸੀ ਕਿ ਕਾਹਦੂ ਕਾਹਦੀ ਜੰਗ ਜੰਗਜੂ ਕੌਮ ਹੈ ਇਹ, ਕਾਹਦੀ ਲੜਾਈ ਲੜਨ ਵਾਲੀ ਕੌਮ ਹੈ। ਸੱਤ ਸੌ ਤੋਂ ਅੱਠ ਸੌ ਬੰਦਾ ਆਪਣਾ ਪਿਛਲੇ ਅੰਦੋਲਨ ਦੇ ਵਿੱਚ ਸ਼ਹੀਦ ਕਰਵਾ ਲਿਆ ਕਿ ਆਪਣੇ ਬੰਦੇ ਮਰਾਈ ਜਾਂਦੇ ਨੇ, ਆਪਣੇ ਆਪ ਨੂੰ ਬਹਾਦਰ ਦੱਸੀ ਜਾਂਦੇ ਨੇ। ਹੰਸਰਾਜ ਹੰਸ ਦਾ ਕਹਿਣਾ ਸੀ ਇਹ।
ਦੇਖੋ, ਹੰਸਰਾਜ ਹੰਸ ਮੈਨੂੰ ਲੱਗਦਾ ਬੁਖਲਾਇਆ ਹੋਇਆ ਬੰਦਾ ਹੈ, ਜੋ ਮਰਜ਼ੀ ਬੋਲੀ ਜਾਂਦਾ। ਪਿੱਛੇ ਇੱਕ ਉਹਦੀ ਵੀਡੀਓ ਵਾਇਰਲ ਹੋਈ, ਉਹ ਕਹਿੰਦਾ ਮੈਂ ਤਾਂ ਗੋਲ ਕਰਨਾ ਸੀ ਕਰ ਲਿਆ, ਮੈਂ ਤਾਂ ਮੁੜ ਕੇ ਇਹਨਾਂ ਦੀਆਂ ਵੋਟਾਂ ਲੈਣੀਆਂ ਹੀ ਨਹੀਂ। ਹੁਣ ਲੋਕਾਂ ਦੇ ਹੱਥਾਂ ਹੱਥ ਬੰਨ੍ਹਦਾ ਫਿਰਦਾ ਲੋਕਾਂ ਦੇ ਸਾਹਮਣੇ ਕਿ ਯਾਰ ਮੈਨੂੰ ਮਤਲਬ ਹੰਸਰਾਜ ਹੰਸ ਤੋਂ ਮਿੰਤਰਾਜ ਮਿੰਤ ਬਣਾਤਾ ਤੁਸੀਂ, ਮੇਰੀ ਮਿੰਤ ਮੰਨ ਲਓ, ਮੇਰੀ ਮੈਨੂੰ ਵੋਟਾਂ ਪਾਓ, ਮੇਰੀ ਗੱਲ ਸੁਣੋ, ਮੇਰੀ ਗੱਲ ਹੀ ਨਹੀਂ ਸੁਣਦੇ। ਇੱਥੋਂ ਤੱਕ ਦੀਆਂ ਗੱਲਾਂ ਉਹਨੂੰ ਕਰ ਰਿਹਾ। ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਉਹ ਹੰਸਰਾਜ ਹੰਸ ਆਪਣੇ ਆਪ ਨੂੰ ਇਹ ਪੇਸ਼ ਕਰਦਾ ਹੈ। ਦੇਖੋ, ਇਹਨਾਂ ਦੇ ਰਾਜਨੀਤੀ ਹੈ ਨਾ, ਪੋਲਿਟਿਕਸ ਆ, BJP ਦੀ ਇੱਕ ਗੇਮ ਹੈ ਇਹ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਪਾੜੋ ਤੇ ਰਾਜ ਕਰੋ ਦੇ ਢੰਗ ਦੇ ਨਾਲ, ਨੀਤੀ ਦੇ ਨਾਲ ਰਾਜ ਕਰਨਾ ਹੈ। ਅਸੀਂ ਲੜਾਈ ਲੜ ਰਹੇ ਹਾਂ ਜਿਹੜੀ ਜਿਹੜੀ ਜਿਹਦੇ ਪਿੱਛੇ ਸ਼ੁਭਕਰਨ ਸ਼ਹੀਦ ਹੋਇਆ ਹੈ, ਔਰ ਉਸੇ ਸ਼ੁਭਕਰਨ ਦੀ ਸ਼ਹਾਦਤ ਦੇ ਸਵਾਲ ਪੁੱਛਦੇ ਹਾਂ ਜਿਨ੍ਹਾਂ ਤੋਂ ਇਹ ਭੱਜਦੇ ਨੇ। ਹੁਣ ਉਹੀ ਸ਼ੁਭਕਰਨ ਦੀ ਲੜਾਈ, ਸ਼ੁਭਕਰਨ ਜਿਹੜੀ ਲੜਾਈ ਲੜ ਰਿਹਾ ਹੈ, ਉਹਦੇ 'ਚ ਮੰਗ ਹੈ ਕਿ ਦਲਿਤ ਪਰਿਵਾਰਾਂ ਨੂੰ ਜੋ ਤੁਸੀਂ ਸਾਨੂੰ ਨਰੇਗਾ ਦੇ ਤਹਿਤ ਟਾਈਮ ਦਿੰਦੇ ਹੋ, ਕੰਮ ਦਿੰਦੇ ਹੋ, ਉਹਨੂੰ ਘੱਟੋ ਘੱਟ ਦੋ ਸੌ ਦਿਨ ਕਰੋ। ਨਾਲ ਮੰਗ ਹੈ ਕਿ ਉਹਨੂੰ ਉਹਨੂੰ ਸੱਤ ਸੌ ਰੁਪਏ ਦਿਹਾੜੀ ਕਰੋ। ਇਹ ਮੰਗ ਹੈ ਸਾਡੀ। ਹੁਣ ਲੇਬਰ ਦੀ ਮੰਗ ਅਸੀਂ ਕਰ ਰਹੇ ਹਾਂ, ਤਾਂ ਉਸ ਮੰਗ ਨੂੰ ਲੈ ਕੇ ਸ਼ਹੀਦ ਹੋ ਗਿਆ ਸ਼ੁਭਕਰਨ। ਸਵਾਲ ਪੁੱਛਣੇ ਬਣਦੇ ਨੇ, ਜਿਸ ਦਿਨ ਸ਼ੁਭਕਰਨ ਸ਼ਹੀਦ ਹੋਇਆ ਉਸ ਦਿਨ ਜਿਹੜੇ ਇਹ ਲੋਕ ਜਿਹੜੇ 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 ਆਪਣੇ ਆਪ ਨੂੰ ਦਲਿਤ ਕਰਕੇ ਪੇਸ਼ ਕਰ ਦਿੰਦੇ ਨੇ ਨਾ, ਉਹ ਆਪਣੇ ਆਪ ਨੂੰ ਮਹਿਸੂਸ ਕਰਨ ਕਿ ਤੁਸੀਂ ਕਰ ਕੀ ਰਹੇ ਹੋ। ਤੁਹਾਡੀ ਸਰਕਾਰ ਤੁਹਾਡੇ ਵਿੱਚ ਹੁੰਦਿਆਂ ਲੇਬਰ ਦੇ ਉੱਤੇ ਲੇਬਰ ਕੋਡ ਲੈ ਕੇ ਆ ਗਏ, ਇਹਨਾਂ ਨੂੰ ਮਜਬੂਰ ਕਰ ਰਹੇ ਨੇ ਕਿ ਤੁਹਾਨੂੰ ਬਾਰਾਂ ਘੰਟੇ ਕੰਮ ਕਰਨਾ ਪਏਗਾ। ਇਹ ਤਾਂ ਤੁਹਾਡੀ ਜਿਹੜੀ ਸਰਕਾਰ ਦੇ ਤੁਸੀਂ ਅੱਜ ਨੁਮਾਇੰਦੇ ਬਣ ਕੇ, ਜਿਹੜੀ ਸਰਕਾਰ ਦੇ ਉਮੀਦਵਾਰ ਬਣ ਕੇ, ਜਿਹੜੇ ਧੜੇ ਦੇ ਅੱਜ ਲੋਕਾਂ ਤੋਂ ਵੋਟਾਂ ਮੰਗਦੇ ਹੋ ਤੇ ਆਪਣੇ ਆਪ ਨੂੰ ਕਹਿੰਦੇ ਹੋ ਕਿ ਅਸੀਂ ਦਲਿਤ ਹਾਂ। ਉਹ ਭਾਈ, ਤੁਹਾਡੇ ਦਲਿਤਾਂ ਦਾ ਤਾਂ ਖੂਨ ਚੂਸਣ ਤੇ ਤੁਰੇ ਹੋਏ ਨੇ। ਤੁਹਾਡਾ ਜਿਹੜਾ ਐਡੇ ਵੱਡਾ ਤੁਹਾਡਾ, ਮੈਂ ਸ਼ਬਦ ਨਾ ਵਰਤਾਂ, ਮੈਨੂੰ ਇਹ ਲੱਗਦਾ ਕਿ ਆਪਣਾ ਐਡਾ ਵੱਡਾ ਲੀਡਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਇੱਕ ਬੜੀ ਸਮਝਦਾਰੀ ਦੇ ਨਾਲ ਇਤਿਹਾਸ ਦਿੱਤਾ, ਇੱਕ ਇੱਕ ਬਹੁਤ ਵੱਡੀ ਚੀਜ਼ ਦਿੱਤੀ ਲੋਕਾਂ ਨੂੰ, ਜਿਹਨੂੰ ਅਸੀਂ ਸੰਵਿਧਾਨ ਕਹਿੰਦੇ ਹਾਂ, ਜਿਹਦੇ ਨਾਲ ਪੂਰਾ ਦੇਸ਼ ਚੱਲ ਰਿਹਾ ਹੈ। ਹੁਣ ਉਹ ਉੱਥੇ ਕੀ ਖੜੇ ਨੇ? ਉਹ ਇਸ ਗੱਲ ਤੇ ਆਏ ਖੜੇ ਨੇ ਕਿ ਅਸੀਂ ਇਹ ਸੰਵਿਧਾਨ ਹੀ ਪਲਟ ਦੇਣਾ, ਅਸੀਂ ਇਹ ਸੰਵਿਧਾਨ ਨੂੰ ਹੀ ਨਹੀਂ ਮੰਨਣਾ। ਰੋਜ਼ ਉਸ ਸੰਵਿਧਾਨ ਨੂੰ ਤੋੜਿਆ ਜਾ ਰਿਹਾ ਹੈ, ਜਿਹੜੇ ਸੰਵਿਧਾਨ ਦੇ ਵਿੱਚੋਂ ਸਾਡੇ ਵਿਚਾਰੇ ਦਲਿਤ ਪਰਿਵਾਰਾਂ ਨੂੰ ਰਿਜ਼ਰਵ ਰਿਜ਼ਰਵੇਸ਼ਨ ਮਿਲੀ ਹੈ, ਉਹਦੇ ਤੇ ਮਤਲਬ ਤਕਲੀਫ ਮੰਨ ਰਹੇ ਨੇ, ਉਹਨੂੰ ਉਹਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ। ਤਾਂ ਮੈਨੂੰ ਇਹ ਲੱਗਦਾ ਹੈ ਕਿ ਇਹਨਾਂ ਲੋਕਾਂ ਨੂੰ ਉਹਦੇ 'ਚ ਰਹਿਣਾ ਨਹੀਂ ਚਾਹੀਦਾ, ਉਸ ਪਾਰਟੀ ਪਾਰਟੀ 'ਚ ਨਹੀਂ ਰਹਿਣਾ ਚਾਹੀਦਾ ਜਿੱਥੇ ਦਲਿਤਾਂ ਦੇ ਉੱਤੇ ਐਡੇ ਵੱਡੇ ਵਾਰ ਹੋ ਰਹੇ ਹੋਣ।
ਟਕਰਾਅ ਇੱਕ ਜੀ
ਸਾਹਿਬ, ਕੀ ਰਣਨੀਤੀ ਹੋਏਗੀ?
ਕਿਸਾਨਾਂ।
ਹਾਂ, ਅਸੀਂ ਬੈਠਦੇ ਹਾਂ, ਮੀਟਿੰਗ ਕਰਦੇ ਹਾਂ। ਦੇਖੋ, ਸਾਡੇ ਕੋਲੇ ਵੀਡੀਓਜ਼ ਆਈਆਂ ਨੇ, ਅਸੀਂ ਦੇਖਦੇ ਹਾਂ ਉਹ ਕਿਸ ਤਰੀਕੇ ਦੇ ਨਾਲ ਸਾਡੇ ਇਸ ਵੀਰ ਦੀ ਡੈਥ ਹੁੰਦੀ ਹੈ, ਧੱਕਾ ਮਾਰਿਆ ਗਿਆ ਹੈ, ਧੱਕਾ ਮਾਰ ਕੇ ਜੇ ਉਹਦੀ ਡੈਥ ਹੁੰਦੀ ਹੈ ਫਿਰ ਸਾਡੀ ਮੰਗ ਹੈ ਕਿ ਉਹਤੇ ਮੁਕੱਦਮਾ ਦਰਜ ਹੋਣਾ ਚਾਹੀਦਾ।
ਡੱਲੇਵਾਲ ਸਾਹਿਬ, ਟਕਰਾਅ ਬਿਲਕੁਲ ਮਤਲਬ ਕਿ ਸਿਖਰ ਤੇ ਹੈ। ਤੁਸੀਂ ਦੇਖੋ ਕਿ ਭਾਵੇਂ ਮਾਲਵਾ ਦੇ ਆਪਾਂ ਗੜ੍ਹ ਦੇ ਵਿੱਚ ਮੰਨ ਲਈਏ, ਕਿਸਾਨ ਆਗੂ ਲਗਾਤਾਰ ਵਿਰੋਧ ਕਰ ਰਹੇ ਨੇ, ਦੂਜੇ ਪਾਸੇ BJP ਵਾਲੇ ਆਪਣੇ ਪ੍ਰੋਗਰਾਮ ਕਰ ਰਹੇ ਨੇ। ਕੀ ਇਸ ਟਕਰਾਅ ਨੇ ਖਤਰਨਾਕ ਮੋੜ ਲੈ ਲਿਆ? ਕਿਉਂਕਿ ਹੁਣ ਤਾਂ ਜਾਨਾਂ ਜਾਣ ਤੱਕ ਗੱਲ ਆ ਗਈ।
ਦੇਖੋ, ਇਹ ਪਤਾ ਸੀਗਾ ਜੀ, ਅਸੀਂ ਮੇਰਾ ਖਿਆਲ ਹੈ ਤੁਸੀਂ ਮੇਰੀਆਂ ਸਾਰੀਆਂ ਹੀ ਜਦੋਂ ਮੈਂ ਕਿਸੇ ਸਟੇਜ ਤੋਂ ਬੋਲਦਾ, ਮੇਰੇ ਮੇਰੇ ਮੇਰੀ ਮੇਰੀ ਸਪੀਚਿਸ ਨੂੰ ਤੁਸੀਂ ਚੈੱਕ ਕਰੋ, ਦੇਖ ਲਓ, ਮੈਂ ਰੋਜ਼ ਇਹ ਕਹਿੰਦਾ ਲੋਕਾਂ ਨੂੰ ਕਿ ਇਹਨਾਂ ਦੀ ਜਿਹੜੀ ਬਿਆਨਬਾਜ਼ੀ ਹੈ ਨਾ ਲੀਡਰਸ਼ਿਪ ਦੀ ਆ ਰਹੀ ਹੈ, ਉਹ ਲੋਕਾਂ ਨੂੰ ਪਾੜੋ ਤੇ ਰਾਜ ਕਰੋ ਦੀ ਨੀਤੀ ਤੇ ਆ ਰਹੀ ਹੈ। ਇਹ ਕੋਸ਼ਿਸ਼ ਕਰ ਰਹੇ ਨੇ ਕਿਤੇ ਵੀ ਦੰਗੇ ਭੜਕਾਉਣ ਦਾ ਯਤਨਸ਼ੀਲ ਹੈਗੇ ਨੇ, ਕਰਨਗੇ। ਅਸੀਂ ਲੋਕਾਂ ਨੂੰ ਇਹ ਕਹਿੰਦੇ ਹਾਂ ਕਿ ਸ਼ਾਂਤੀ ਬਣਾ ਕੇ ਰੱਖੋ, ਕਿਉਂਕਿ ਅਸੀਂ ਜਿੱਤਣਾ ਹੈ ਮੋਰਚਾ, ਅਸੀਂ ਅੰਦੋਲਨ ਜਿੱਤਣਾ, ਅਸੀਂ ਜੇ ਡਿਸਿਪਲਿਨ ਦੇ ਵਿੱਚ ਰਹਾਂਗੇ ਤਾਂ ਜਿੱਤ ਪਾਵਾਂਗੇ। ਪਿਛਲੇ ਦਿਨਾਂ ਦੇ ਵਿੱਚ ਮੋਦੀ ਜੀ ਦਾ ਇੱਕ ਬਿਆਨ ਆਉਂਦਾ ਹੈ ਕਿ ਅਗਰ ਇੰਡੀਆ ਅਲਾਇੰਸ ਦੀ ਸਰਕਾਰ ਆ ਗਈ, ਦੇਖੋ ਕਿੱਡਾ ਘਟੀਆ ਬਿਆਨ ਹੈ, ਕਹਿੰਦਾ ਤੁਹਾਡੇ ਮੰਗਲ ਸੂਤਰ ਖਤਰੇ 'ਚ ਨੇ, ਤੁਹਾਡੇ ਮੰਗਲ ਸੂਤਰ ਵੀ ਛੀਨ ਲੈਣਗੇ। ਅਜਿਹਾ ਬਿਆਨ ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਕਦੇ ਨਹੀਂ ਦਿੰਦਾ। ਪ੍ਰਧਾਨ ਮੰਤਰੀ ਕਦੇ ਕਿਸੇ ਇੱਕ ਕੌਮ ਦਾ ਨਹੀਂ ਹੁੰਦਾ, ਕਦੇ ਇੱਕ ਕਿਸ ਕਮਿਊਨਿਟੀ ਦਾ ਨਹੀਂ ਹੁੰਦਾ। ਪ੍ਰਧਾਨ ਮੰਤਰੀ ਉਸ ਦੇਸ਼ ਦੇ ਵਿੱਚ ਵਸਦੇ ਹਰ ਇੱਕ ਵਿਅਕਤੀ ਦਾ ਪ੍ਰਧਾਨ ਮੰਤਰੀ ਹੁੰਦਾ, ਉਹਨੂੰ ਉਹਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਕਿ ਮੈਂ ਹਰ ਇੱਕ ਨਾਗਰਿਕ ਦੇ ਲਈ ਜਵਾਬਦੇਹ ਹਾਂ। ਮੈਂ ਇਹ ਵੀ ਇੱਥੋਂ ਵੀ ਗਾਂਹ ਗੱਲ ਕਰੂੰਗਾ, ਅਜਿਹੀਆਂ ਚੁਣਾਵੀ ਚੁਣਾਵੀ ਰੈਲੀਆਂ ਨੂੰ ਕੀ ਪ੍ਰਧਾਨ ਮੰਤਰੀ ਜੀ ਸੰਵਿਧਾਨ ਦੀ ਪਾਲਣਾ ਕਰਦੇ ਹੋਏ ਇਹ ਉਹਨਾਂ ਨੂੰ ਪਤਾ ਕਿ ਕੀ ਉਹ ਅਜਿਹੀਆਂ ਸਭਾਵਾਂ ਨੂੰ ਸੰਬੋਧਨ ਕਰ ਸਕਦੇ ਨੇ ਕਾਨੂੰਨ ਮੁਤਾਬਕ? ਜੇ ਇੱਥੇ ਹੀ ਨਹੀਂ ਕਾਨੂੰਨ ਨੂੰ ਮੰਨਿਆ ਜਾ ਰਿਹਾ ਕਿ ਕਾਨੂੰਨ ਦੇ ਮੁਤਾਬਕ ਕਿਸੇ ਵੀ ਦੇਸ਼ ਦਾ ਪ੍ਰਧਾਨ ਮੰਤਰੀ, ਮੌਜੂਦਾ ਪ੍ਰਧਾਨ ਮੰਤਰੀ ਕਦੇ ਜਾ ਕੇ ਚੁਣਾਵੀ ਰੈਲੀਆਂ ਨੂੰ ਸੰਬੋਧਨ ਨਹੀਂ ਕਰ ਸਕਦਾ, ਔਰ ਇਹ ਕਰ ਰਹੇ ਨੇ। ਇਸੇ ਤਰ੍ਹਾਂ ਸਾਡੇ ਵਾਲਾ ਪ੍ਰਧਾਨ ਮੁੱਖ ਮੰਤਰੀ ਕਰੀ ਜਾਂਦਾ, ਇਹ ਜਾ ਜਾ ਕੇ ਕਰੀ ਜਾਂਦੇ ਨੇ। ਯਾਨੀ ਸੰਵਿਧਾਨ ਨਾਂ ਦੀ ਇਹਨਾਂ ਵਾਸਤੇ ਕੋਈ ਚੀਜ਼ ਨਹੀਂ ਰਹੀ।
ਜੀ। ਸੋ ਦੋਸਤੋ, ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ Jagjit Singh Dallewal ਸਾਹਿਬ ਮੌਜੂਦ ਸੀ, ਜਿਹੜੇ ਰਾਜਪੁਰਾ 'ਚ ਪਹੁੰਚੇ ਸੀ, ਜਿੱਥੇ ਕਿ ਕਿਸਾਨ ਦੀ ਧਰਨਾ ਪ੍ਰਦਰਸ਼ਨ ਕਰ ਰਹੇ ਸੀ BJP ਦੇ ਖਿਲਾਫ, ਉੱਥੇ ਡੈਥ ਹੋ ਗਈ ਸੀ।